ਜਾਣ ਦਾ ਵੀ ਇਹਦਾ ਜਹਾਜ਼ ਤੇ ਚੜਨ ਦਾ ਉਤਰਿਆ, ਕੋਈ ਕੁਦਰਤ ਦਾ ਭਾਣਾ ਇਹੋ ਜਿਹਾ ਬਣਿਆ ਜੀ।
ਹਾਂਜੀ, ਇਹ ਗੱਲ ਸੱਚ ਹੈ ਜੀ ਵੀ ਇਹ ਬਾਹਰ?
ਹਾਂ ਬਿ- ਹਾਂਜੀ, ਬਿਲਕੁਲ ਬਿਲਕੁਲ, ਜਹਾਜ਼ ਤੋਂ ਉਤਰਿਆ ਥੱਲੇ, ਪਤਾ ਨਹੀਂ ਕੁਦਰਤ ਦਾ ਭਾਣਾ ਇਹੋ ਜਿਹਾ ਬਣਿਆ।
ਮਤਲਬ ਇਹ ਬਾਹਰ ਇਹਦਾ ਵੀਜ਼ਾ ਕਿਹੜੀ ਕੰਟਰੀ ਦਾ ਲੱਗ ਗਿਆ ਸੀ? ਸਪੇਨ ਦਾ ਵੀਜ਼ਾ ਲੱਗ ਗਿਆ ਸੀ। ਸੰਗਤ ਜੀ, ਸੋਨੀ ਅੱਜ ਨੂੰ ਐਨ ਆਰ I ਵੱਜਦਾ ਜੀ, ਪਰ ਮਹਾਰਾਜ ਨੂੰ ਕੋਈ ਹੋਰ ਮਨਜ਼ੂਰ ਸੀ। ਕਿੰਨੇ ਬੰਦਿਆਂ ਨੂੰ ਉੱਥੇ ਜਾਨ ਬਚਣੀ ਸੀ ਜੀ।
ਉਹ ਸੇਵਾ ਲੈਣੀ ਸੀ ਇਹਨਾਂ ਨੇ।
ਬਿਲਕੁਲ ਬਿਲਕੁਲ, ਮਹਾਰਾਜ ਜੋ ਕਰਦੇ ਨੇ ਜੀ।
ਅੱਜ ਵੀ ਫੇਮਸ ਹੈ ਪੂਰਾ, ਅੱਜ ਵੀ ਐਨ ਆਰ ਆਈ ਨਾਲੋਂ ਵੱਧ ਫੇਮਸ ਹੈ।
ਸੋਨੀ ਨੂੰ ਜੀ ਮੈਂ ਕਹਿੰਦਾ ਜੀ ਅੰਤੇ ਕੋਈ ਨਹੀਂ, ਇੰਨੀ ਸੰਗਤ ਪਿਆਰ ਕਰਦੀ ਆ। ਬਾਪੂ ਜੀ ਨੇ ਦੱਸਿਆ ਵੀ ਇਹ ਸਪੇਨ ਦਾ ਵੀਜ਼ਾ ਲਾ ਗਿਆ ਸੀ, ਵਿਦੇਸ਼ ਜਹਾਜ਼ ਜਿਹੜਾ ਚੜਿਆ ਬਈ ਉਤਰਿਆ ਉੱਥੋਂ ਇੱਕ ਤਰ੍ਹਾਂ ਦਾ ਵਾਪਸ ਆ ਗਿਆ ਜੀ। ਉਦੋਂ ਬਾਅਦ ਅੱਜ ਮਹਾਰਾਜ ਨੇ ਜਿਹੜਾ ਇਹ ਬਿੱਧ ਬਣਾਉਣੀ ਸੀਗੀ ਜੀ, ਤੇ ਅੱਜ ਨਗਰ ਕਿੰਨਾ ਪਿਆਰ ਕਰਦਾ ਤੈਨੂੰ।
ਹਜੇ ਤਾਂ ਘੱਟ ਕਰਦੇ ਨੇ ਜੀ, ਜ਼ਿਆਦਾ ਕਰਨਗੇ।
ਹਾਂ, ਹਜੇ ਘੱਟ ਕਰਦੇ ਨੇ, ਹੁਣ ਜ਼ਿਆਦਾ ਲੱਗ ਜਾਣਗੇ ਕਰਨ।
ਹਾਂ ਹਾਂ ਆਏ।
ਆਹ ਸੋਨੀ, ਇਹ ਆ ਸੋਨੀ।
ਹਾਂ।
ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਜੀ, ਤਹਿ ਦਿਲੋਂ ਧੰਨਵਾਦ ਜੀ, ਸ਼ੁਕਰਾਨਾ ਜੀ ਤੁਹਾਡਾ, ਬਹੁਤ ਧੰਨਵਾਦ ਬੇਟਾ ਜੀ, ਬਹੁਤ ਧੰਨਵਾਦ, ਤੁਸੀਂ ਸਾਡੇ ਲਈ ਇੰਨਾ ਪਿਆਰ ਸਤਿਕਾਰ। ਇੱਧਰ ਦੇਖਿਓ ਮਾੜਾ ਜਿਹਾ, ਇਹ ਸੋਨੀ ਦੇ ਪਿਤਾ ਜੀ ਨੇ ਜੀ, ਅਸੀਂ ਇਹਨਾਂ ਨੂੰ ਆਪਣੇ ਕੋਲੇ ਰੱਖਿਆ ਸੀਗਾ ਜੀ ਉਦੋਂ।
ਹਾਂ ਜੀ ਹਾਂ,
ਦੇਖੋ ਤੁਸੀਂ ਹਾਲਾਤ, ਅਸੀਂ ਹੁਣ ਇਹਨਾਂ ਨੂੰ ਨਾਲ ਲੈ ਕੇ ਚੱਲੇ ਹਾਂ, ਥੋੜਾ ਠੀਕ ਹੋ ਜਾਣਗੇ।
ਤੁਹਾਡੀ ਕਿਰਪਾ ਹੈ, ਸਗੋਂ ਮੇਰਾ ਮੁੰਡਾ ਨਹੀਂ ਤੇ ਮਰ ਜਾਂਦਾ।
ਇਹ ਸੋਨੀ ਦੇ ਪਿਤਾ ਜੀ ਨੇ, ਤੁਹਾਡਾ ਨਾਮ ਦੱਸੋ ਕੀ ਆ ਜੀ?
ਜੀਤ ਸਿੰਘ ਹੈ ਜੀ।
ਸਤਿ ਸ੍ਰੀ ਅਕਾਲ ਬਾਬਾ।
ਸਤਿ ਸ੍ਰੀ ਅਕਾਲ। ਠੀਕ ਹੈ ਜੀ, ਆਪਾਂ ਉੱਥੇ ਹੀ ਚੱਲਣੇ, ਕੁਛ ਨਹੀਂ।
ਕੀ ਹੋਇਆ ਤੈਨੂੰ? ਮੰਮੀ ਤਾਂ ਗਈ। ਪਾਪਾ ਜੀ ਨਾਲ ਚੱਲੋ ਹੁਣ ਉੱਥੇ।
ਲਣਦਾਰ ਨੂੰ।
ਚੱਲ ਮੈਂ ਜੁੱਤੀ ਪਾ ਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਇਹ ਸੋਨੀ, ਕੁਲਦੀਪ ਸਿੰਘ ਸੋਨੀ, ਤੁਸੀਂ ਸਾਰੇ ਭੈਣ ਭਰਾ ਬਹੁਤ ਪਿਆਰ ਦਿੰਦੇ ਹੋ ਇਹਨਾਂ ਰੂਹਾਂ ਨੂੰ। ਇੱਧਰ ਸ਼ੇਰਾ ਸਾਡਾ ਭਰਾ। ਅੱਜ ਅਸੀਂ ਤੁਹਾਨੂੰ ਇੱਕ ਵੀਡੀਓ ਇਹ ਤਾਂ ਸਾਂਝੀ ਕਰ ਰਹੇ ਹਾਂ ਤੁਹਾਡੇ ਸਾਹਮਣੇ, ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ ਦੇ ਨਾਲ ਕੁਲਦੀਪ ਸਿੰਘ ਸੋਨੀ ਦੇ ਹਾਲਾਤ ਬਦਲ ਚੁੱਕੇ ਨੇ ਜੀ। ਅੱਜ ਸਾਢੇ ਪੰਜ ਸਾਲ, ਪੰਜ ਤੋਂ ਸਾਢੇ ਪੰਜ ਸਾਲ ਹੋ ਗਏ ਜੀ, ਸੋਨੀ ਅੱਜ ਪਹਿਲੀ ਵਾਰੀ ਪੰਜ ਸਾਢੇ ਪੰਜ ਸਾਲਾਂ ਬਾਅਦ ਆਪਣੇ ਪਿੰਡ ਚੱਲੇ ਆ ਜੀ। ਅੱਜ ਅਸੀਂ ਅਸਮਾਨਪੁਰ ਸਮਾਣੇ ਏਰੀਏ ਦੇ ਵਿੱਚ ਚੱਲੇ ਆ ਜੀ, ਕਿਉਂਕਿ ਜਦੋਂ ਸਾਨੂੰ ਸੋਨੀ ਮਿਲਿਆ ਸੀ ਉਸ ਵਕਤ ਦੇ ਹਾਲਾਤ, ਇੱਥੇ ਇੱਕ ਕਮਰਾ ਸੀਗਾ, ਇੱਥੇ ਇੱਕ ਕੋਠਾ ਸੀਗਾ, ਸਾਨੂੰ ਨਹੀਂ ਪਤਾ ਸੀਗਾ ਵੀ ਇਸ ਰੂਹ ਦੇ ਉੱਪਰ ਕੀ ਪ੍ਰਮਾਤਮਾ ਨੇ ਇਹੋ ਜਿਹੀ ਕਿਰਪਾ ਕਰਕੇ ਭੇਜਤੀ ਵੀ ਇਹਨੇ ਸਾਡੀ ਜ਼ਿੰਦਗੀ ਬਦਲਤੀ ਇਸ ਇਨਸਾਨ।
ਬਾਬਾ ਜੀ ਇੱਧਰ ਮੈਂ ਠੀਕ ਹੈ ਇੱਧਰ।
ਹਾਂ ਸੋਨੀ, ਬੈਠ ਵੀਰੇ। ਸੰਗਤ ਜੀ, ਅਸੀਂ ਰਸਤੇ ਦੇ ਵਿੱਚ ਆ ਜੀ, ਧੁੰਦ ਬਹੁਤ ਜ਼ਿਆਦੇ ਆ ਤੇ ਹੌਲੀ ਹੌਲੀ ਜਾ ਰਹੇ ਹਾਂ। ਲੋਕ ਨਹੀਂ ਹੋਈ ਯਾਰ ਇੰਨੀ ਚੜਾਈ ਸੋਨੀ।
ਕੀ ਦਿੱਕਤ ਸਾਨੂੰ ਆਉਣ ਲੱਗ ਗਈ। ਇਹ ਇੱਥੇ ਵੀ ਲਾ ਦਿਓ ਇੱਕ, ਇੱਥੇ ਲਾ ਦਿਓ ਇੱਕ ਹੋਰ, ਹੋਰ ਇੱਕ ਘਰ ਦੇ ਅੱਗੇ ਵੀ ਲਾ ਦਿਓ।
ਹਾਂ, ਲਾਉਨੇ ਲਾਉਨੇ ਲਾਉਨੇ। ਸੇਵਾ ਸੰਭਾਲ ਸੇਵਾ ਭਲਾਈ ਸੁਸਾਇਟੀ। ਸੋਨੀ ਤੇਰੇ ਦਾ ਬਹੁਤ ਵੀਰੇ ਹੈ, ਸਾਰਾ ਨਗਰ ਕਿੰਨਾ ਪਿਆਰ ਕਰਦਾ ਤੈਨੂੰ।
ਹਜੇ ਤਾਂ ਘੱਟ ਕਰਦੇ ਨੇ ਜੀ, ਜ਼ਿਆਦਾ ਕਰਨਗੇ।
ਹਾਂ, ਹਜੇ ਘੱਟ ਕਰਦੇ ਨੇ, ਹੁਣ ਜ਼ਿਆਦਾ ਲੱਗ ਜਾਣਗੇ ਕਰਨ।
ਹਾਂ ਹਾਂ
ਹੁਣ ਵੀਡੀਓ ਤੋਂ ਬਾਅਦ ਜ਼ਿਆਦਾ ਲੱਗ ਜਾਣਗੇ ਕਰਨ।
ਹਾਂ ਜੀ।
ਚਲੋ,
ਇੱਕ ਵਾਰੀ ਬਾਬਾ ਜੀ ਅਸੀਂ ਨਾ ਸਕੂਲ 'ਚ ਬੂਟੇ ਲਾ ਕੇ ਗਏ, ਆਈ ਆਈ ਸਕੂਲ 'ਚ ਬੂਟੇ ਲਾ ਰਹੇ ਸੀਗੇ ਅਸੀਂ, ਲਾ ਲੂ ਕੇ ਘਰੇ ਗਏ, ਸੋਨੀ ਆਇਆ ਸਵੇਰੇ ਸਾਰੇ ਪੱਟ ਗਿਆ।
ਅੱਛਾ ਜੀ, ਠੀਕ ਹੈ ਜੀ।
ਅਸੀਂ ਬੋਲਾ, ਕਹਿੰਦਾ ਗੱਲ ਕੋਈ ਨਹੀਂ, ਮੈਂ ਲਾ ਦਿੰਦਾ, ਮੈਂ ਲਾ ਦੇਣਾ ਕਹਿੰਦਾ।
ਆ ਨਹੀਂ ਪਤਾ ਨਹੀਂ ਸੀ, ਹਾਂ ਪਤਾ ਨਹੀਂ ਸੀ ਨਾ ਇਹਨੂੰ ਵੀ ਉੱਥੇ ਤਾਂ।
ਹਾਂ, ਪਤਾ ਨਹੀਂ ਸੀ ਉਦੋਂ।
ਹਾਂਜੀ, ਪਰ ਵੀਰੇ ਤੁਹਾਡੇ ਇਸ ਬੱਚੇ ਨੇ ਸਾਡੀ ਜ਼ਿੰਦਗੀ ਉਹ ਸਵਰਗ ਬਣਾਤੀ ਜੀ।
ਅਸੀਂ ਬਾਬਾ ਜੀ ਇਹਨੂੰ ਨਾ ਇੱਕ ਵਾਰੀ ਪਹਿਲਾਂ ਅਸੀਂ ਪਟਿਆਲਾ ਰਜਿੰਦਰਾ ਚ ਲੈ ਕੇ ਗਏ ਅਸੀਂ, ਮੈਂ ਤੇ ਆ ਵੀਰ ਫੌਜੀ ਵੀਰ, ਅਸੀਂ ਇਹਨੂੰ ਰਜਿੰਦਰਾ ਹਸਪਤਾਲ ਤੇ ਲੈ ਗਏ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਓਕੇ
ਉੱਥੇ ਇਹਨਾਂ ਨੂੰ ਦਾਖਲ ਦੁਖਲ ਕਰਾਤਾ।
ਓਕੇ,
ਉਹ ਕਹਿੰਦੇ ਕੋਈ ਨਹੀਂ, ਹੋ ਜਾਏਗਾ ਠੀਕ। ਪਰ ਉੱਥੇ ਜ਼ਿਆਦਾ ਦਿਨ ਰਿਹਾ ਨਹੀਂ, ਇੱਕ ਦੋ ਦਿਨ ਰਿਹਾ, ਫਿਰ ਇਹ ਭੱਜ ਗਿਆ ਉੱਥੋਂ।
ਹਾਂਜੀ,
ਹਾਂਜੀ, ਤੇ ਅਸੀਂ ਬਹੁਤ ਫਿਕਰਮੰਦ ਸੀ।
ਓਕੇ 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 ਓਕੇ
ਚਲੋ ਤੁਸੀਂ ਸਾਂਭਿਆ ਬਹੁਤ
ਜੀ। ਅਸਮਾਨਪੁਰ ਨੂੰ ਹੁਣ ਬਹੁਤ ਲੋਕ ਜਾਣਦੇ ਨੇ ਜੀ, ਸਭ ਨੂੰ ਪਤਾ ਹੁੰਦਾ ਵੀ ਅਸਮਾਨਪੁਰ ਦਾ ਹੀ ਸੋਨੀ, ਸਮਾਣੇ ਏਰੀਏ ਦਾ ਹੀ। ਹਾਂ, ਸੋਨੀ ਨੂੰ ਅੱਗੇ ਕਰੋ, ਇੱਧਰ ਆ ਵੀ ਸੋਨੀ।
ਸੋਨੀ ਆ ਜਾ ਬਈ। ਸੋਨੀ, ਆਪਣਾ ਘਰ ਦੱਸੋ ਬਾਬਾ ਜੀ ਨੂੰ ਕਿੱਥੇ ਆ?
ਹੋਰ ਮੈਨੂੰ ਹੁਣ ਕੀ ਪਤਾ ਘਰ ਦਾ ਯਾਰ। ਚੱਲ ਵੀਰੇ,
ਅਰੇ ਸ਼ੇਰੂ, ਸ਼ੇਰੂ ਕੀ ਹਾਲ ਹੈ?
ਹਾਂ।
ਮੇਲਾ ਵਾ ਮਾੜਾ ਮੇਲਾ।
ਉਹ ਚੱਲ ਮੇਲਾ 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 ਮੇਲਾ। ਉਹ ਤਾਂ ਦੇਖ ਸ਼ੇਰੂ ਵੀ ਭੱਜਿਆ ਜੀ। ਵਾਹ ਜੀ ਵਾਹ, ਵਾਹ ਜੀ ਵਾਹ।
ਆਈ ਚੰਗਾ ਉੱਥੇ lachkani ਆਈ।
ਹਾਂ, ਆਊਗਾ। ਹੋਰ ਵੀਰੇ ਠੀਕ ਠਾਕ ਜੀ? ਧੰਨਵਾਦ ਵੀਰੇ, ਧੰਨਵਾਦ ਵੀਰੇ, ਧੰਨਵਾਦ, ਧੰਨਵਾਦ।
ਹਨਾ, ਇਕੱਠੀ ਪੜ੍ਹਦੇ ਹੁੰਦੇ ਸਭ ਹਨਾ।
ਆ ਇਹ ਵੀ ਰੱਬ ਰੂਪੀ ਰੂਹ ਹੈ।
ਹੈ ਇਹ ਵੀ ਰੱਬ ਰੂਪੀ ਬੰਦਾ ਵਿਚਾਰਾ ਨਾ।
ਆਹੋ
ਉਹ ਹੈ ਸ਼ੇਰੂ ਨੂੰ ਮਿਲਣ ਆਇਆ ਬਾਈ, ਬਹੁਤ ਬਹੁਤ
ਚੱਲ ਸੋਨੀ ਘਰ ਦਿਖਾ ਤੇਰਾ।
ਠੀਕ ਹੈ।
ਬਹੁਤ ਮਿਹਨਤੀ ਇਨਸਾਨ ਹੈ ਜੀ ਇਹ ਵੀ ਵਿਚਾਰਾ।
ਅੱਛਾ ਜੀ, ਨਾਲੇ ਦੇਖ ਲਓ ਅਪਾਹਜ ਆ ਜੀ।
ਸੀਰੀ ਸੀਰੀ ਦਾ ਕੰਮ ਕਰ ਰਿਹਾ ਜੀ ਬੰਦਾ,
ਹਾਂ ਜੀ।
ਅੱਛਾ ਜੀ, ਜੀ ਹਾਂ, ਨਾਲੇ ਲੱਤ ਹੈ ਨਹੀਂ ਫਿਰ ਵੀ ਕੰਮ ਕਰਦਾ ਵਿਚਾਰਾ।
ਸੀਰੀ ਰਲਿਆ ਹੋਇਆ ਨਾਲ, ਇੱਕ ਲੱਤ ਹੈ ਨਹੀਂ ਪਾਣੀ।
ਹਾਂਜੀ। ਸੋਨੀ ਕਿੱਥੇ ਦਾ ਘਰ ਆਪਣਾ?
ਦਗਾ ਮੈਂ ਕੋਠੀ ਕਿੱਡੀ ਵਧੀਆ ਪਾਈ।
ਇਹ ਤਾਂ ਆਪਣੀ ਵਾ?
ਨਹੀਂ ਇਹ ਤਾਂ ਤਾਏ ਨੇ ਪਾਈ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ
ਹੁਣ ਦੱਸ ਤੇਰਾ ਘਰ ਦੱਸ ਬਈ ਕਿੱਥੇ ਆ ਸੋਨੀ?
ਹਾਂਜੀ।
ਘਰ ਇੱਧਰ ਹੀ ਅੱਗੇ ਹੋ ਮੜਾ ਜਾ।
ਹਾਂ, ਅੱਗੇ ਚੱਲ, ਅੱਗੇ ਅੱਗੇ ਆ ਵੀ ਸੋਨੀ, ਅੱਗੇ ਅੱਗੇ ਦੇਖੋ, ਆਪਣਾ ਘਰ ਦੱਸੂਗਾ।
ਅੱਛਾ, ਆ ਜਾ, ਆ ਜਾ, ਆ ਜਾ ਸੋਨੀ। ਘਰ ਬਹੁਤ ਵੱਡੀ ਚੀਜ਼ ਆ ਬੰਦੇ ਦੀ ਜ਼ਿੰਦਗੀ 'ਚ ਜੀ।
ਹਾਂ ਇੱਕ
ਜਿਹੜਾ ਸਤਿ ਸ਼੍ਰੀ ਅਕਾਲ ਜੀ ਭੈਣੇ, ਹੋਰ ਠੀਕ ਠਾਕ ਜੀ? ਜਦੋਂ ਕਿਸੇ ਇਨਸਾਨ ਕੋਲੇ ਘਰ ਨਹੀਂ ਨਾ ਹੁੰਦਾ ਵੀਰੇ, ਫਿਰ ਸਤਿ ਸ਼੍ਰੀ ਅਕਾਲ।
ਬੋਲੇ ਸੋਹਣਿਆ।
ਲਓ ਜੀ, ਸੋਨੀ ਅੱਜ ਬਹੁਤ ਹੀ ਫੇਮਸ ਹੋ ਕੇ ਆ ਗਿਆ ਜੀ
ਮਾਤਾ ਨੂੰ ਬੁਲਾਵਾਂਗੇ, ਦਾਦੀ ਨੂੰ। ਚਲੋ ਦਾਦੀ ਨੂੰ ਬੁਲਾ।
ਬਹੁਤ। ਅੱਛਾ ਜੀ, ਹਾਂਜੀ ਹਾਂਜੀ ਹਾਂਜੀ।
ਆਪਣੇ ਆਪ ਜਾਊਗਾ।
ਆਈ
ਆਹ ਸੋਨੀ, ਇਹ ਹੈ ਸੋਨੀ,
ਕਿਹੜਾ ਵੀ ਸੋਨੀ ਤੇਰਾ ਘਰ?
ਹਾਂ ਇਹੀ ਹੈ।
ਠੀਕ ਹੈ। ਲੈ ਖੋਲੋ ਜੀ ਇੱਧਰ ਨੂੰ। ਲੈ ਮੈਂ ਕਹੂੰਗਾ ਵੀਰ ਹੋਣੀ ਅੱਗੇ ਹੋ ਕੇ ਨਾ ਨਾਲ ਘਰ ਦਿਖਾਉਣ ਸੰਗਤ ਨੂੰ। ਇਹ ਸੋਨੀ ਦਾ ਘਰ ਆ ਜੀ, ਸੋਨੀ ਇੱਥੇ ਰਹਿੰਦਾ ਰਿਹਾ ਜੀ। ਐਨ ਟਕਿਆਈ ਦੇ ਨਾਲ ਸੰਗਤ ਨੂੰ ਜ਼ਰੂਰ ਦਿਖਾਇਆ ਜਾਵੇ ਘਰ ਜਿਹੜਾ ਖੰਡਰ ਬਣ ਚੁੱਕਿਆ ਜੀ। ਕਿਸੇ ਵੇਲੇ ਜਦੋਂ ਮਾਂ ਸੀਗੀ ਉਦੋਂ ਹੀ ਜਿਹੜਾ ਇਸ ਘਰ ਦੇ ਵਿੱਚ ਰੌਣਕਾਂ ਸੀਗੀਆਂ, ਪਰ ਜਦੋਂ ਮਾਂ ਹੀ ਚੱਲ ਜਾਂਦੀ ਆ ਫਿਰ ਅੱਗੇ ਪੁੱਤ ਦਿਮਾਗੀ ਬਿਮਾਰ ਹੋ ਗਿਆ ਜੀ। ਇਹ ਸੋਨੀ ਦਾ ਘਰ ਆ ਜੀ। ਔਰ ਇਹਨਾਂ ਦੇ ਜਿਹੜੇ ਪਿਤਾ ਜੀ ਨੇ ਅੰਦਰ ਨਾ ਜੀ ਅੱਗ ਲਾ ਕੇ, ਮਤਲਬ ਇਦਾਂ ਬਸ ਦੇਖੋ ਕੁਝ ਵੀ ਨਹੀਂ ਰਿਹਾ ਘਰ ਦੇ ਵਿੱਚ, ਤਾਂ ਉਹ ਅੱਗ ਲਾ ਕੇ ਸੇਕੀ ਜਾਂਦਾ ਜੀ ਬਜ਼ੁਰਗ ਇਹਨਾਂ ਦੇ ਪਿਤਾ ਜੀ, ਔਰ ਬਸ ਇਦਾਂ ਹੀ ਘਰ ਖਾਲੀ ਪਿਆ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਕਦੇ ਕਿਸੇ ਦੀ ਮਾਂ ਨਾ ਵਿਛੜੇ ਤੇ ਇਹੋ ਜਿਹੇ ਹਾਲਾਤ ਨਾ ਘਰਾਂ ਦੇ ਹੋਣ। ਘਰ ਤਾਂ ਉੱਪਰੋਂ ਨਾ ਮਤਲਬ ਗਾਡਰ ਬਾਲਾ ਜੀ ਉਹ ਵੀ ਟੁੱਟ ਕੇ ਹੁਣ ਮਤਲਬ ਡਿੱਗਣ ਵਾਲਾ ਹੀ ਆ ਜੀ ਕੰਮ।
ਲਾਣੇਦਾਰ ਨੂੰ ਕਾਹਤੋਂ ਇਦਾਂ ਹੋਇਆ ਵਾ?
ਇਹ ਪਹਿਲੋਂ ਗੱਡੀ ਚਲਾਉਂਦਾ ਸੀ, ਫਿਰ ਘਰ ਦੀ ਹੋਈ ਟੈਨਸ਼ਨ ਲੈ ਗਿਆ ਜੀ।
ਹਾਂਜੀ। ਅੱਛਾ ਵੀਰੇ, ਠੀਕ ਹੈ ਵੀਰੇ,
ਹਾਂ, ਤੇ ਮੈਂ ਵੀ ਘਰ ਦੀ ਟੈਨਸ਼ਨ ਹੀ ਲੈ ਗਿਆ ਜੀ ਬਸ ਉਹਦੀ।
ਠੀਕ ਹੈ ਵੀਰੇ, ਠੀਕ। ਹੁਣ ਤਾਂ ਠੀਕ ਹੋ?
ਨਹੀਂ
ਹਾਂ।
ਹੁਣ ਕੋਈ ਟੈਨਸ਼ਨ ਨਹੀਂ ਕਰਨੀ ਹੈਗੀ, ਠੀਕ ਆ?
ਨਹੀਂ ਚੜ੍ਹਦੀ ਕਲਾ ਨਹੀਂ।
ਹਾਂ ਜੀ।
ਹੁਣ ਤੁਸੀਂ ਠੀਕ ਹੋ ਜਾਓ, ਆਪਾਂ ਘਰ ਬਣਾ ਲਾਂਗੇ ਆਪਣਾ, ਠੀਕ ਆ?
ਹਾਂ,
ਠੀਕ ਹੈ ਜੀ।
ਘਰ ਬਣ ਜਾਊਗਾ, ਇੱਕ ਲੈਂਟਰ ਪੈ ਜਾਊਗਾ ਉੱਪਰ ਵੀਰੇ, ਠੀਕ ਆ?
ਬਣਾ ਲਾ। ਹਾਂਜੀ।
ਆਪਾਂ ਉੱਥੇ ਹੀ ਬਣਾ ਲਾਂਗੇ ਜੀ, ਉੱਥੇ lachkani.
ਉੱਥੇ ਵੀ ਠੀਕ ਆ, ਉੱਥੇ ਤਾਂ ਹੁਣ ਬਣੇ ਰਿਹਾ ਵੱਡਾ ਘਰ
ਤੇ ਬਣਿਆ।
ਹਾਂ ਜੀ।
ਹਾਂ, ਉੱਥੇ ਤਾਂ ਪਾਣੀ
ਸਾਰਾ, ਤੂੰ ਹੀ ਬਣਾ ਰਿਹਾ ਸੋਨੀ ਵੀਰੇ।
ਠੀਕ ਹੈ ਜੀ।
ਚਲੋ ਗੁਰੂ ਸਾਹਿਬ ਕਿਰਪਾ ਕਰਨ ਜੀ।
ਉਹ ਵੀ ਆਪ
ਇਹਨਾਂ ਦੀ ਦਾਦੀ ਜੀ ਨੂੰ ਬੁਲਾਈ ਆਪਾਂ ਇਹਨਾਂ ਨੂੰ, ਇਹਨਾਂ ਦੀ ਦਾਦੀ ਜੀ,
ਹੈ ਜੀ, ਦਾਦੀ ਹੈਗੀ ਉਹਨਾਂ ਦੀ?
ਹਾਂ,
ਹਾਂ, ਉਹ ਬਹੁਤ ਯਾਦ ਕਰਦੇ।
ਅੱਛਾ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਹਾਂ ਠੀਕ, ਚਲੋ ਅੱਜ ਚੱਲੀਏ ਫਿਰ ਆਪਾਂ ਜੋ।
ਹੌਲੀ ਹੌਲੀ ਆਪੇ ਗੁਰੂ ਤੇਗ ਬਹਾਦਰ।
ਵਾਹਿਗੁਰੂ।
ਜਦੋਂ ਆਪਣਾ ਉੱਥੇ ਹੋ ਗਿਆ, ਆਪਾਂ ਭਲਾ ਕਰਨ ਡਏ ਆ, ਵੇਲੋ ਕੀੜੇ ਕੱਢਣ ਡਏ ਆ।
ਹਾਂਜੀ ਬਿਲਕੁਲ, ਹਾਂਜੀ ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ ਜੀ, ਹਾਂਜੀ ਹਾਂ, ਹਾਂਜੀ ਬਿਲਕੁਲ।
ਮਾਤਾ ਆਪਣੀ ਉਹ ਵੀ ਤਾਂ ਹੈ, ਗੂੰ ਵਾਲੇ ਕੱਪੜੇ ਧੋਂਦੀ ਹੈ, ਰੋਟੀ ਪਕਾਉਂਦੀ ਹੈ।
ਦੇਖੋ ਸਾਰਾ ਕੁਝ ਪਤਾ ਜੀ।
ਹਾਂ, ਮੈਂ ਨਾਲ ਮਾਤਾ ਦੇ ਥਾਪੀਆਂ ਪੁੱਛ ਬਾਬਾ ਜੀ ਦੇ ਵੀਡੀਓ ਇਹਦੇ ਕੋਲ।
ਕਹਿੰਦਾ ਗੂੰ ਵਾਲੇ ਕੱਪੜੇ।
ਹਾਂ, ਕਿਵੇਂ ਇੱਥੋਂ ਨੀਤ ਦਾ ਪਤਾ ਲੱਗਦਾ ਵੀ ਬੰਦਾ ਕਿਵੇਂ ਰਹਿੰਦਾ ਬਾਹਰ ਜਾ ਕੇ।
ਵਾਹਿਗੁਰੂ ਵਾਹਿਗੁਰੂ। ਉਹ ਕਿਉਂਕਿ ਨਾ ਸ਼ੁਰੂ ਚ ਜਦੋਂ ਇਹ ਗਏ ਸੀ ਉਦੋਂ ਪ੍ਰਸ਼ਾਦਾ ਵੀ ਘਰੇ ਬਣਦਾ ਸੀ,
ਹਾਂ, ਇੰਨੀ ਸੇਵਾ ਇਹਨੇ ਮੁੰਡੇ ਮੇਰੇ ਦੀ ਕੀਤੀ ਹੈ। ਜਿੱਥੇ ਜਦੋਂ ਕੀ ਜਦੋਂ ਆਪਾਂ ਵੀ ਉੱਥੋਂ ਤੁਰਨ ਲੱਗੇ ਹਾਂ, ਕੀੜੇ ਬੰਦਾ ਲਿਆਉਣਾ ਵੇਲਾ ਉਦੋਂ ਹੀ ਉਲਟੀ ਮਾਰਦਾ ਸੋਨੀ। ਹਾਂ, ਇਹ ਹੱਥ ਧਵਾਏਗਾ ਵਿਚਾਰਾ, ਬੜੀ ਸੇਵਾ ਕੀਤੀ ਵੇਲਾ ਉੱਥੇ। ਨਹੀਂ ਇਹਨੇ ਕੱਪੜਾ ਧੋਣਾ, ਆਪੇ ਹੀ ਤੇਲ ਲਾਉਣਾ, ਬੰਦੇ ਰੱਖੇ ਨੇ ਦੋ ਬਾਬੇ ਨੇ, ਹੁਣ ਤਾਂ ਜ਼ਿਆਦੇ ਹੋਣਗੇ ਸਾਰੀ।
ਸਾਰਾ ਕੁਝ ਯਾਦ ਆ। ਹੁਣ ਡੇਢ ਸੌ ਆ ਜੀ ਉੱਥੇ, ਡੇਢ ਸੌ, ਡੇਢ ਸੌ।
ਹੈਂ, ਡੇਢ ਸੌ। ਚਲੋ ਹੁਣ ਜਾ ਕੇ ਵੇਖਨੇ ਬਾਬਾ ਜੀ, ਉਦੋਂ ਵੀ ਦਸ ਪੰਦਰਾਂ ਸੋਲਾਂ ਫਿਰ ਧੀਆਂ
ਹਾਂ ਆ ਜਾਓ ਜੀ ਫਿਰ। ਹਾਂਜੀ ਹਾਂਜੀ ਆ ਜਾਓ ਜੀ। ਕਿੱਥੇ ਆ ਜੀ ਸੋਨੀ, ਕਿੱਥੇ ਆ ਜੀ? ਅੱਛਾ ਕੋਈ ਨਾ, ਮਿਲਣ ਤੋਂ ਮਿਲਣ ਤੋਂ ਜੀ।
ਇਹਨਾਂ ਦੇ ਬਾਜਦੇ ਨੇ।
ਔਰ ਇੱਧਰ ਨਾ ਜੀ ਇਹ ਸੋਨੀ ਦਾ ਘਰ ਆ ਜੀ, ਤੇ ਇੱਧਰਲਾ ਪਾਸਾ ਸੰਗਤ ਜੀ, ਤੇ ਚਾਚੇ ਤਾਇਆਂ ਦੇ ਘਰ ਕਿੱਧਰ ਨੇ ਜੀ? ਅੱਛਾ ਜੀ, ਇੱਧਰਲੇ ਪਾਸੇ ਨਾ ਜੀ ਜਿਹੜਾ ਇੱਕ ਡਬਲ ਸਟੋਰੀ ਹੈ ਜੀ, ਇਹ ਚਾਚੇ ਤਾਇਆਂ ਦੇ ਘਰ ਨੇ ਜੀ, ਤਾਏ ਦਾ ਜੀ ਇਹ ਵਿਚਾਲੇ ਚਾਚੇ ਦਾ ਜੀ, ਇਹ ਸੋਨੀ ਦਾ ਜੀ। ਇੱਕ ਜਿਹੜੀ ਡੇਕ ਆ ਜੀ ਸੋਨੀ ਦੇ ਘਰ ਦੇ ਵਿੱਚ ਖੜੀ, ਔਰ ਇੱਧਰਲੇ ਪਾਸੇ ਬਾਥਰੂਮ ਨੇ ਜੀ, ਨਾਲ ਨਾਲ ਘਰ ਨੇ ਜੀ।
ਰੋਟੀ ਨਹੀਂ ਖਾਂਦੀ ਜਾਂਦੇ।
ਬਸ ਗੁਰੂ ਮਹਾਰਾਜ ਕਿਰਪਾ ਕਰੇ, ਏਦਾਂ ਦੇ ਹਾਲਾਤ ਕਦੇ ਕਿਸੇ ਦੇ ਨਾ ਬਣਨ, ਇਹੋ ਜੀ ਬਿਪਤਾ ਕਦੇ ਕਿਸੇ ਤੇ ਨਾ ਪਾਵੇ ਪ੍ਰਮਾਤਮਾ।
ਜਗ੍ਹਾ ਇਹ ਨਾ ਬਾਬਾ ਜੀ ਆਪਣਾ ਵਾੜਾ ਸੀ ਸਾਰੇ ਘਰਾਂ ਦਾ ਆਪਣੀ ਇਸ।
ਚਲੇ ਗਏ ਜੀ।
ਹਾਂ ਸੋਨੀ, ਮਿਲ ਲਿਆ ਬੇਬੇ ਨੂੰ?
ਆ ਦਾਦੀ ਕੋਲ ਬੈਠੇ ਗੱਲਾਂ ਮਾਰਨ ਦਾਦੀ ਨਾਲ।
ਅੱਛਾ ਮੈਂ ਇੱਧਰ ਬੜਾ ਚਾਨਣਾ ਦਿਓ ਜੀ, ਛੱਡੋ ਜੀ। ਬੇਬੇ ਜੀ ਠੀਕ ਹੋ? ਚਲੋ ਸੋਨੀ ਮਿਲ ਮਿਲ ਲਿਆ ਦਾਦੀ ਨੂੰ ਨਾ?
ਇਹ ਬੇਬੇ ਸਤਪਾਲ ਬਾਬਾ।
ਹਾਂ ਜੀ, ਮਿਲ
ਕਿੰਨੇ ਸਾਲਾਂ ਬਾਅਦ ਮਿਲਿਆ ਵੀਰੇ?
ਪੰਜ ਸਾਲਾਂ ਬਾਅਦ।
ਹਾਂ, ਕੀ ਨਾਮ ਹੈ ਬੇਬੇ ਦਾ?
ਚੰਨਣ ਕੌਰ।
ਚੰਨਣ ਕੌਰ, ਠੀਕ ਹੈ ਜੀ।
ਹਾਂ।
ਠੀਕ ਹੋ ਜੀ? ਸਿਹਤਾਂ ਠੀਕ ਨੇ ਜੀ? ਚਲੋ ਠੀਕ ਹੈ, ਠੀਕ ਹੈ ਜੀ, ਗੁਰੂ ਸਾਹਿਬ ਕਿਰਪਾ ਕਰਨ। ਚਲੋ ਗੁਰੂ ਸਾਹਿਬ ਕਿਰਪਾ ਕਰਨ ਜੀ। ਸੋਨੀ ਚੱਲੀਏ, ਕੋਈ ਗੱਲ ਕਰਨੀ ਹੈ ਬੇਬੇ ਨਾਲ?
ਹਾਂ ਜੀ। ਇਹ ਕਹਿੰਦੇ ਰਵੋ ਇੱਥੇ ਹੀ।
ਹਾਂ, ਕਦ ਕਿਹਾ ਬੇਬੇ ਨੇ?
ਹੈਂ?
ਕਦ ਕਿਹਾ ਬੇਬੇ ਨੇ?
ਪੁੱਛਿਆ ਸੀ ਮੈਂ, ਕਹਿੰਦੇ ਰਵੋ ਇੱਥੇ ਹੀ।
ਚਲ ਆ।
ਆਹੋ, ਆਵੇ ਬਲਜੀਤ ਆ ਗਿਆ, ਇਹ ਗਿਆਨ ਨਹੀਂ।
ਚਲੋ ਨਹੀਂ, ਕੋਈ ਗੱਲ ਨਹੀਂ ਬੇਬੇ ਜੀ, ਗੁਰੂ ਸਾਹਿਬ ਕਿਰਪਾ ਕਰਨ ਜੀ। ਪਰ ਮਾਵਾਂ ਤੋਂ ਬਿਨਾਂ ਬੜਾ ਔਖਾ ਬੱਚਿਆਂ ਦਾ ਜੀਣਾ ਜੀ, ਹਨਾ। ਫੀਲ ਤਾਂ ਹੁੰਦਾ ਵੀ ਇਹਦਾ ਵੀ ਹੱਸਦਾ ਵਸਦਾ ਉਧਰ ਘਰ ਸੀਗਾ ਜੀ, ਉਹ ਨਹੀਂ, ਉਹ ਚੀਜ਼ਾਂ ਮਹਾਰਾਜ ਨੂੰ ਕੋਈ ਹੋਰ ਮਨਜ਼ੂਰ ਸੀਗਾ ਜੀ। ਹੁਣ ਨੂੰ ਮਾਂ ਵਿਆਹ ਕਰਦੀ, ਗਾਹਾਂ ਬੱਚੇ ਹੁੰਦੇ, ਪਰਿਵਾਰ ਹੁੰਦਾ, ਕੰਮ ਕਾਰ ਲੱਗਦੇ, ਪਰ ਸਮਾਂ ਕੋਈ ਹੋਰ ਬਣ ਗਿਆ ਹਨਾ ਜੀ।
ਆਹੋ, ਧਰਤੀ ਵੇਲ ਨਹੀਂ ਦਿੰਦੀ।
ਪਰ ਇਹਦੇ ਨਾਲ ਹਿੱਸੇ ਸੇਵਾ ਆਈ ਸੀ ਜੀ, ਇਹਨੇ ਸੇਵਾ ਸ਼ੁਰੂ ਕਰਾਉਣੀ ਸੀ ਮਹਾਰਾਜ ਨੇ ਇਹਦੇ ਤੋਂ, ਹੋ ਸਕਦਾ ਤਾਂ ਤਕਲੀਫ ਹੈ ਨਾ ਜੀ। ਨਹੀਂ ਤਾਂ ਜੀ ਨਾ, ਮੈਂ ਇੱਕ ਗੱਲ ਦੱਸਣਾ ਚਾਹੁੰਦਾ ਬਾਬਾ ਜੀ, ਇਹਨੇ ਇੱਕ ਭਵਾਨੀਗੜ੍ਹ ਤੋਂ ਬੰਦਾ ਸੀਗਾ ਜੀ ਵੀਰ ਗੁਰਸਿੱਖ, ਉਹਨੂੰ ਇਹ ਭਵਾਨੀਗੜ੍ਹ ਮਿਲਿਆ, ਉਹ ਇਹਨੂੰ ਘਰੇ ਲੈ ਗਿਆ ਜੀ ਆਪਦੇ ਘਰੇ ਲਿਜਾ ਕੇ ਉਹਨੇ ਰੋਟੀ ਪਾਣੀ ਖਵਾਇਆ ਇਹਨੂੰ। ਉਹ ਤੋਂ ਬਾਅਦ ਉਹਨੇ ਵੀ ਪਤਾ ਛੱਡਤਾ, ਜਿਵੇਂ ਸਾਨੂੰ ਮਿਲਿਆ, ਜਿਵੇਂ ਅਸੀਂ ਲੈ ਗਏ ਜੀ ਘਰੇ, ਹੋ ਸਕਦਾ ਅਸੀਂ ਵੀ ਛੱਡ ਦਿੰਦੇ ਜੀ। ਉਹ ਪਤਾ ਨਹੀਂ ਮਹਾਰਾਜ ਨੂੰ ਕੋਈ ਕੀ ਮਨਜ਼ੂਰ ਸੀ, ਕਿਵੇਂ ਮਹਾਰਾਜ ਨੇ ਸ਼ੁਰੂ ਕਰਾਉਣਾ ਸੀ ਕਾਰਜ ਵੀਰੇ, ਹਨਾ।
ਨਾ ਤੁਹਾਡੇ ਤੁਹਾਡੇ ਕੋਲੋਂ ਪੁੱਛ ਰਹੇ
ਤੇ ਉਦੋਂ ਤਾਂ ਕਮਜ਼ੋਰ ਸੀਗਾ, ਸਿਹਤ ਵੀ ਥੋੜ੍ਹੀ ਜੀ, ਹੁਣ ਤਾਂ ਚਲੋ ਬੜੀ ਕਿਰਪਾ ਵੀਰੇ। ਤੇ ਬਸ ਉਦੋਂ ਬਾਅਦ ਤਾਂ ਫਿਰ ਮਹਾਰਾਜ ਦੇ ਰੰਗ।
ਚੜ੍ਹਦੀ ਕਲਾ ਚ। ਬਾਜੀ ਵੀਰ ਜੀ, ਤੁਹਾਨੂੰ ਵੀਰ ਜੀ ਤੁਹਾਨੂੰ ਸਾਰਾ ਜੱਗ ਦੁਆਵਾਂ ਦਿੰਦਾ ਹਨਾ।
ਹਾਂਜੀ ਹਾਂਜੀ, ਬਹੁਤ ਧੰਨਵਾਦ
ਅਸੀਂ ਕਮੈਂਟ ਪੜ੍ਹਦੇ ਹਾਂ, ਤੁਹਾਡੀ ਸਾਰੀ ਵੀਡੀਓ ਸ਼ੇਅਰ ਕਰਦੇ ਹਾਂ, ਦੇਖਦੇ ਹਾਂ, ਲੱਖਾਂ ਲੋਕ ਤੁਹਾਨੂੰ ਦੇਖਦੇ ਨੇ ਹਨਾ।
ਜੀ। ਬਿਲਕੁਲ ਬਿਲਕੁਲ ਬਿਲਕੁਲ, ਗੁਰੂ ਸਾਹਿਬ ਕਿਰਪਾ ਕਰਦੇ ਨੇ।
ਤੇ ਬਸ ਤੁਸੀਂ ਤਾਂ ਚੜ੍ਹਦੀ ਕਲਾ ਚ।
ਜਦੋਂ ਸੋਨੀ ਦਾ ਨਾਮ ਆਉਂਦਾ ਹੀ ਸਾਡੇ ਪਿੰਡ ਦਾ ਨਾਮ ਮਸ਼ਹੂਰ ਹੁੰਦਾ।
ਹਾਂਜੀ, ਬਿਲਕੁਲ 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 ਠੀਕ ਹੈ ਜੀ।
ਹਾਂ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਜੋ ਭੈਣ, ਇੱਧਰ ਜਾਣਾ ਮਣਾ ਚਾਚੇ ਦੇ ਨਾਲ।
ਚਲੋ ਜੀ, ਚਲੋ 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 ਚਲੋ। ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਜੀ, ਤਹਿ ਦਿਲੋਂ ਧੰਨਵਾਦ ਜੀ, ਸ਼ੁਕਰਾਨਾ ਜੀ ਤੁਹਾਡਾ, ਬਹੁਤ ਧੰਨਵਾਦ ਬੇਟਾ ਜੀ, ਬਹੁਤ ਧੰਨਵਾਦ, ਤੁਸੀਂ ਸਾਡੇ ਲਈ ਇੰਨਾ ਪਿਆਰ ਸਤਿਕਾਰ, ਧੰਨਵਾਦ ਜੀ, ਬਹੁਤ ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ ਜੀ,
ਅੱਛਾ, ਆਈ ਨੂੰ ਪਛਾਣ ਲਿਆ।
ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ਼੍ਰੀ ਅਕਾਲ ਬੇਟਾ ਜੀ, ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਬੇਟਾ ਜੀ, ਗੁਰੂ ਮਹਾਰਾਜ ਕਿਰਪਾ ਕਰਨ ਜੀ। ਹੋਰ ਠੀਕ ਠਾਕ ਜੀ ਸਾਰੇ, ਠੀਕ ਠਾਕ ਜੀ? ਧੰਨਵਾਦ ਜੀ, ਧੰਨਵਾਦ ਜੀ। ਬਹਿ ਜਾ ਸੋਨੀ ਵੀਰੇ, ਕਿਹਦੀ ਹੁੰਦੀ ਹੈ ਚੂਸਣ ਵਾਲੀ?
ਭੂਆ, ਸਤਿ ਸ੍ਰੀ ਅਕਾਲ।
ਅੱਛਾ ਜੀ, ਦਸ ਜੀਪ ਥੱਲੇ ਰੱਖ ਦੇ ਜਿਹੜੀ।
ਇੱਕ ਮਿੰਟ, ਇੱਕ ਮਿੰਟ ਜੀ,
ਦੀਪੂ ਦਾ ਕੀ ਹਾਲ ਏ?
ਇਹ ਭੈਣਾਂ ਨੇ ਮੇਰੀਆਂ ਦੱਸ।
ਹਾਂ, ਠੀਕ ਏ।
ਬੜਾ ਫੜੇ ਦੂਰ ਕਰੇ ਮਾੜਾ ਜਿਹਾ।
ਆ ਬਾਬਾ ਜੀ ਨਾਲ ਗੱਲ ਕਰੋ।
ਇੱਥੇ ਰੱਖ, ਇੱਥੇ ਰੱਖ ਵੀਡੀਓ।
ਇਹ ਜੀ ਬਾਬਾ
ਸੋਨੀ ਦੂਰ ਕਰ,
ਲੈ ਕਰੋ ਗੱਲ ਕਰੋ।
ਸਤਪਾਲ lachkani ਤੋਂ,
ਨਹੀਂ ਨਹੀਂ, ਇਹ ਇੱਕ ਮਿੰਟ, ਹੁਣ ਕਰ ਗੱਲ, ਛੱਡ ਦੇ, ਛੱਡ ਦੇ ਵੀਰੇ, ਛੱਡ ਦੇ,
ਮੈਂ ਬਾਬਾ ਜੀ ਨਾਲ ਗੱਲ ਕਰੋ।
ਦੂਰ ਦੂਰ ਦੂਰ।
ਸਤਪਾਲ lachkani ਤੋਂ ਪਾਲ ਸਿੰਘ।
ਸਤਪਾਲ ਬਾਬਾ ਜੀ ਨਾਲ ਗੱਲ ਕਰੋ।
ਆ ਸੱਤ
ਧੰਨਵਾਦ ਜੀ, ਧੰਨਵਾਦ। ਹਾਂਜੀ, ਸਤਿ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਮੇਰੇ ਦਿਲ ਚੋਂ ਹੀ ਆ ਗਿਆ ਸੁਰਗਵਾਸੀ ਬਾਪੂ, ਲੰਮੇ ਪੈ ਗਿਆ,
ਹੂੰ
ਇੱਥੇ ਆ ਗਿਆ, ਗਿਆਰਾਂ ਕੱਢਾਂ ਗਿਆ, ਨਿੰਮ ਨੂੰ ਰੱਸੀ ਪੈਂਦੀ ਹੈ।
ਹੂੰ ਹਾਂਜੀ ਹਾਂਜੀ ਹਾਂਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵੇਲੋ ਸਹਿ
ਅਸਲ ਇੱਕ ਜੀ ਵੀ ਘਰ ਦਾ ਠੀਕ ਹੁੰਦਾ ਨਾ ਜੀ, ਫਿਰ ਵੀ ਘਰ ਸਹੀ ਹੋ ਜਾਂਦਾ ਜੀ। ਪਰ ਹੁਣ ਇਹ ਹਾਲਾਤ ਤੁਸੀਂ ਇਹ ਸੋਚੋ ਜੀ ਵੀ ਮੈਂ ਕਹੂੰਗਾ ਉਧਰੇ ਵੀਰ ਕੈਮਰਾ ਰੱਖਣ ਜੀ, ਦੂਰੋਂ ਬਣਾਉਣ ਜੀ ਵੀਡੀਓ, ਤੇ ਇਹ ਹਾਲਾਤ ਦੇਖ ਕੇ ਮਹਿਸੂਸ ਕਰਿਓ ਜੀ ਵੀ ਸੋਨੀ ਵੀ ਇਸੇ ਹਾਲਾਤਾਂ 'ਚ ਸੀਗਾ ਜੀ।
ਇਹ ਵੀ ਇਸੇ ਹਾਲਾਤਾਂ 'ਚ। ਇਹਨਾਂ ਦੀ ਜਦੋਂ ਵਾਈਫ ਦੀ ਮੌਤ ਹੁੰਦੀ ਹੈ ਸੋਨੀ ਦੀ ਮੰਮੀ ਦੀ, ਉਦੋਂ ਬਾਅਦ ਘਰ ਦੇ ਹਾਲਾਤ ਹੋਰ ਵੀ ਜਿਹੜੇ ਦਰਦਨਾਕ ਹੋ ਗਏ ਜੀ। ਪਹਿਲਾਂ ਮਾਂ ਸਾਂਭਦੀ ਸੀ ਪੁੱਤ ਨੂੰ ਜੀ। ਔਰ ਇਹ ਡਰਾਈਵਰੀ ਕਰਦੇ ਤੇ ਕਿਸੇ ਟਾਈਮ ਜੀ, ਇਹਨਾਂ ਨੇ ਡਰਾਈਵਰੀ ਕੀਤੀ ਆ, ਬਹੁਤ ਸਾਲ ਡਰਾਈਵਰੀ ਕੀਤੀ ਆ ਟਰੱਕ ਦੀ। ਅਠੱਤੀ ਇਕਹੱਤਰ, ਹਾਂ ਅਠੱਤੀ ਇਕਹੱਤਰ ਗੱਡੀ ਦਾ ਨੰਬਰ ਬੋਲ ਰਹੇ ਨੇ। ਇਹ ਦਿੱਲੀ ਵੀ ਰਹਿੰਦੇ ਰਹੇ ਨੇ, ਹਨਾ ਜੀ? ਦਿੱਲੀ ਵੀ ਬਹੁਤ ਵਧੀਆ ਡਰਾਈਵਰ ਸੀਗਾ ਜੀ। ਹਾਂਜੀ, ਟਰੱਕ ਬਹੁਤ ਚਲਾਇਆ ਜੀ ਇਹਨਾਂ ਨੇ, ਪਰ ਹੁਣ ਸਮਾਂ ਹੀ ਹੈ। ਮਾੜਾ ਜਿਹਾ ਬੁਲਾ ਦਿਓ ਜੀ ਸਿੰਘਾਂ ਨੂੰ, ਅਸੀਂ ਪਾਈਏ ਚਾਲੇ। ਅਸੀਂ ਸੰਗਤ ਜੀ ਹੁਣ ਨਾ ਜੀ ਚਾਲੇ ਪਾਉਣ ਲੱਗੇ ਹਾਂ ਜੀ। ਅਸਮਾਨਪੁਰ ਪਿੰਡ ਦੇ ਵਿੱਚ ਹਾਂ ਜੀ ਅਸੀਂ। ਅਸਮਾਨਪੁਰ ਪਿੰਡ ਹੈਗਾ ਸਮਾਣੇ ਦੇ ਜਮੀ ਨਾਲ, ਢਨੇਠਾ ਪਿੰਡ ਪੈਂਦਾ ਜੀ, ਢਨੇਠੇ ਦੇ ਜਮੀ ਨਾਲ ਆ ਜੀ। ਅਸੀਂ ਹੁਣ ਚਾਲੇ ਪਾਉਣ ਲੱਗੇ ਹਾਂ ਜੀ। ਸੋਨੀ ਆ ਜਾ ਵੀਰੇ, ਸੋਨ ਆ ਖਿੱਚ ਲਓ ਵੀਰੇ, ਫੋਟੋਆਂ ਖਿੱਚ ਲਓ ਵੀਰੇ ਜਿਹੜੀ ਖਿੱਚਣੇ ਨੇ। ਹਾਂਜੀ, ਖਿੱਚ ਲਓ ਵੀਰੇ, ਆ ਵੀਰੇ ਸੋਨੀ।
ਉਹਨਾਂ
ਕੋਈ ਨਹੀਂ ਬਸ।
ਸੋਨੀ ਅੱਗੇ ਦੇਖਿਆ ਕਰ ਵੀਰੇ, ਹਨਾ।
ਠੀਕ ਹੈ ਜੀ।
ਠੀਕ ਹੈ ਜੀ, ਇਜਾਜ਼ਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ, ਹੱਸਦੇ ਵਸਦੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ, ਹੱਸਦੇ ਵਸਦੇ ਰਹੋ ਜੀ,
ਚੰਗਾ ਪੁੱਤ,
ਠੀਕ ਹੈ ਜੀ।
ਹੱਸਦੇ ਵਸਦੇ ਰਹੋ ਜੀ। ਮਹਾਰਾਜ ਚੜ੍ਹਦੀ ਕਲਾ ਚ।
ਆਵਾਂਗੇ ਅਸੀਂ ਤੇਰੇ ਕੋਲ, ਚੰਗਾ।
ਹਾਂ।
ਧੰਨਵਾਦ, ਧੰਨਵਾਦ ਜੀ। ਠੀਕ ਹੈ ਜੀ ਭੈਣੇ, ਠੀਕ ਹੈ ਜੀ ਬੇਟਾ ਜੀ, ਠੀਕ। ਆ ਜਾਓ ਬਾਪੂ ਜੀ, ਆ ਜਾਓ, ਆ ਜਾਓ ਜੀ, ਆ ਜਾਓ।
ਚੰਗਾ ਚੰਗਾ ਭਾਈ, ਚੰਗਾ।
ਠੀਕ ਹੈ ਜੀ ਭਾਈ।
ਇਹ ਗਿਆਨ ਇਹ
ਹਾਂ,
ਹਾਂ ਨਹੀਂ ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ
ਬਾਤ ਹੀ ਨਹੀਂ ਸੀ, ਇਹ ਬਾਤ ਹੀ ਨਹੀਂ ਸੀ।
ਸੰਜੋਗੀ ਮੇਲੇ ਨੇ।
ਕੋਈ ਨਾ, ਤੂੰ ਸਿਆਣਾ, ਆਪਾਂ
ਹੁਣ ਦੋ ਲਾਲ ਨੇ,
ਜੀ।
ਵਿਆਹ ਕਰਾਂਗੇ ਤੇਰਾ,
ਹਾਂ
ਹਾਂ, ਸਭ ਬੰਦ ਆਇਆ ਚਾ।
ਮਹਾਰਾਜ ਬਣਾਏ।
ਹਾਂ, ਉੱਤੇ ਜਾਣਾ।
ਵਾਹਿਗੁਰੂ।
ਆਇਆ।
ਇਹ ਸੋਨੀ ਦੇ ਤਾਏ ਦਾ ਘਰ ਸੀਗਾ ਜੀ, ਤਾਏ ਦਾ, ਹਨਾ ਜੀ?
ਹਾਂਜੀ।
ਇਹ ਸੋਨੀ ਦੇ ਤਾਏ ਦਾ ਘਰ ਹੈ ਜੀ ਨਾਲ।
ਉਹਨਾਂ ਦਾ ਪੁੱਤਰ ਬਾਹਰ। ਇਹਦਾ ਕੀ ਨਾਮ ਹੈ ਜੀ?
ਠੀਕ ਹੈ ਜੀ। ਇਹਨਾਂ ਦਾ ਇਹਨਾਂ ਦਾ ਕੋਈ ਨਾਮ ਹੋਊਗਾ ਸੋਨੀ, ਪਿੰਡੋਂ ਆ ਬੱਚਾ। ਚੱਲੀਏ ਹੁਣ ਆਪਾਂ, ਕਵੇਲਾ ਨਾ ਕਰੀਏ ਆਪਾਂ ਹੁਣ, ਬਹੁਤ ਟਾਈਮ ਹੋ ਗਿਆ ਸੋਨੀ ਆਪਾਂ ਨੂੰ ਆਇਆਂ ਨੂੰ ਵੀਰੇ।
ਅੱਛਾ ਅੱਛਾ। ਗੱਡੀ ਕਿੱਥੇ ਖੜੀ ਹੈ ਜੀ?
ਉੱਥੇ ਉੱਥੇ ਗੁਰੂ ਘਰ ਮੂਹਰੇ।
ਚਲੋ ਆਪਾਂ ਵਿਦਾ ਕਰਾਂਗੇ ਆਪਾਂ ਸਾਥ।
ਠੀਕ ਹੈ ਜੀ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਅਸੀਂ ਦੱਸ ਕੇ ਹਟੇ ਹਾਂ ਜੀ ਅਸਮਾਨਪੁਰ ਪਿੰਡ ਬਾਰੇ ਜੀ, ਤੇ ਹੁਣ ਇਹਨਾਂ ਦੇ ਪਿਤਾ ਜੀ ਨੂੰ ਗੁਰੂ ਸਾਹਿਬ ਕਿਰਪਾ ਕਰਨ, ਤੰਦਰੁਸਤੀ ਦੇ ਦੇਣ। ਸਾਡੀ ਤਾਂ ਇਹੀ ਕੋਸ਼ਿਸ਼ ਹੁੰਦੀ ਹੈ, ਜਦੋਂ ਅਸੀਂ ਕਿਸੇ ਨੂੰ ਲੈ ਕੇ ਆਉਂਦੇ ਹਾਂ ਨਾ ਜੀ, ਸਾਡੇ ਮਨ 'ਚ ਇਹ ਚੀਜ਼ ਹੁੰਦੀ ਆ ਵੀ ਉਹ ਬੰਦੇ ਨੂੰ ਦੁਬਾਰਾ ਉਸੇ ਦੁਨੀਆ 'ਚ ਮਹਾਰਾਜ ਮੋੜ ਦੇਣ, ਵੀ ਉਹ ਦੁਬਾਰਾ ਠੀਕ ਹੋ ਕੇ ਆਪਣਾ ਘਰ-ਬਾਰ ਖੋਲ੍ਹੇ, ਆਪਣਾ ਪਰਿਵਾਰ ਚਲਾਵੇ, ਵਿਆਹ ਕਰੇ। ਪਿਛਲੇ ਪੰਜ ਸਾਲਾਂ 'ਚ ਮੈਨੂੰ ਲੱਗਦਾ ਜੀ ਸੌ ਮੈਂਬਰ ਇੱਦਾਂ ਘਰੋਂ ਘਰੀ ਚੱਲ ਗਏ ਹੋਣਗੇ ਜੀ, ਜਿਹੜੇ ਅੱਜ ਆਪਣੀ ਜ਼ਿੰਦਗੀ ਜੀ ਰਹੇ ਨੇ ਜਾਂ ਆਪਣੇ ਘਰਾਂ 'ਚ ਦਵਾਈ ਖਾ ਰਹੇ ਨੇ ਜੀ, ਤੇ ਜਿਹਨਾਂ ਨੂੰ ਇੱਦਾਂ ਹੀ ਬਹੁਤ ਬੁਰੇ ਹਾਲਾਤਾਂ 'ਚ ਲਿਆਂਦਾ ਗਿਆ ਸੀਗਾ ਜੀ। ਤੇ ਸਾਡੀ ਤਾਂ ਅਰਦਾਸ ਆ ਗੁਰੂ ਸਾਹਿਬ ਕਿਰਪਾ ਕਰਨ। ਸਾਡੇ ਨਾਲ ਇਸ ਵਕਤ ਸ਼ੇਰਾ ਵੀ ਆਇਆ ਜੀ। ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਸ਼ੇਰੇ ਦੀ ਵੀ ਜਿਹੜੀ ਲਾਈਫ ਉਹੀ ਮੋੜਨ 'ਚ ਕਾਮਯਾਬ ਹੋ ਸਕੀਏ। ਮਹਾਰਾਜ ਕਿਰਪਾ ਕਰਨ। ਸ਼ੇਰੇ ਦਾ ਵੀ ਘਰ ਖੰਡਰ ਬਣ ਗਿਆ ਜੀ। ਸ਼ੇਰੇ ਦਾ ਵੀ ਪਰਿਵਾਰਕ ਮੈਂਬਰ ਕੋਈ ਨਹੀਂ ਮਿਲਣਾ ਚਾਹੁੰਦਾ ਉਹਨਾਂ ਨੂੰ। ਭੈਣਾਂ ਨੇ ਸਰਕਾਰੀ ਨੌਕਰੀ ਤੇ ਨੇ, ਉਹ ਵੀ ਨਹੀਂ ਸ਼ੇਰੇ ਨੂੰ ਪਿਆਰ ਕਰਦੀਆਂ, ਨਾ ਇਹਨਾਂ ਨੂੰ ਮਿਲਣਾ ਚਾਹੁੰਦੀਆਂ ਨੇ।
ਘਰ ਖੰਡਰ ਬਣ ਗਿਆ। ਹੋਰ ਕੋਈ ਕਦੇ ਸੰਗੀ ਸਾਥੀ, ਇੱਕ ਵਾਰੀ ਭੂਆ ਜੀ ਦੀਆਂ ਬੇਟੀਆਂ ਭੈਣਾਂ ਆਈਆਂ ਸੀ, ਉਹ ਭਾਵੁਕ ਬਹੁਤ ਹੋ ਗਈਆਂ, ਉਹਨੂੰ ਤੜਫ ਸੀ ਵੀ ਸਾਡਾ ਭਰਾ ਹਾਲਾਤਾਂ 'ਚ ਪਹੁੰਚ ਗਿਆ, ਪਰ ਉਦੋਂ ਬਾਅਦ ਕਦੇ ਕੋਈ ਨਹੀਂ ਆਇਆ। ਸਕੀਆਂ ਭੈਣਾਂ ਤਾਂ ਸਾਨੂੰ ਪਤਾ ਹੀ ਨਹੀਂ ਸ਼ੇਰੇ ਦੀਆਂ ਵੀ ਉਹ ਕਿੱਦਾਂ ਦੀਆਂ ਨੇ, ਉਹਨਾਂ ਦਾ ਸਰੂਪ ਕਿੱਦਾਂ ਦਾ, ਕੀ ਉਹਨਾਂ ਦਾ ਮੋਬਾਈਲ ਨੰਬਰ ਆ, ਪਤਾ ਨਹੀਂ ਕਿਉਂ ਨਹੀਂ ਉਹ ਸ਼ੇਰੇ ਨੂੰ ਮਿਲਣਾ ਚਾਹੁੰਦੀਆਂ, ਕਿਉਂ ਨਹੀਂ ਇਹਨੂੰ ਵੀਰ ਨੂੰ ਇਸ ਹਾਲਾਤਾਂ ਦੇ ਵਿੱਚ ਉਹਦਾ ਸਹਾਰਾ ਬਣ ਸਕਦੀਆਂ। ਸਾਡੀ ਸਮਝ ਤੋਂ ਬਾਹਰ ਆ ਜੀ। ਕੋਈ ਉਹਨਾਂ ਦੀ ਜ਼ਿੰਦਗੀ 'ਚ ਪ੍ਰੋਬਲਮ ਹੋ ਸਕਦੀ ਆ, ਕੋਈ ਉਹਨਾਂ ਦੀ ਮਜਬੂਰੀ ਹੋ ਸਕਦੀ ਆ, ਇਹ ਹੁਣ ਉਸ ਪ੍ਰਮਾਤਮਾ ਨੂੰ ਪਤਾ ਜਾਂ ਉਹ ਸਾਡੀਆਂ ਭੈਣਾਂ ਨੂੰ ਪਤਾ। ਪਰ ਸਾਡੀ ਦਿਲੀ ਇੱਛਾ ਵੀ ਜੇ ਸ਼ੇਰੇ ਨੂੰ ਮਿਲਣ ਆਉਣ ਭੈਣਾਂ, ਵੀ ਫਿਰ ਉਹਨੂੰ ਆਪਾਂ ਧੂਰੀ ਲੈ ਕੇ ਚੱਲੀਏ ਇਦਾਂ ਹੀ ਉਹਦੇ ਘਰ ਦੁਬਾਰਾ ਤੋਂ। ਜਿਹੜੇ ਆਪਣੇ ਕੋਲੇ ਰਹਿੰਦੇ ਨੇ ਉਹ ਨੇ ਜਿਨ੍ਹਾਂ ਦੀ ਜ਼ਿੰਦਗੀ 'ਚ ਕੋਈ ਇਹੋ ਜਿਹਾ ਸਮਾਂ ਬਣ ਜਾਂਦਾ, ਤੁਸੀਂ ਸਾਰੇ ਸਮਝਦਾਰ ਹੋ, ਜਿਹਦੇ ਕਿਸੇ ਦੇ ਸੰਗਲ ਸਾਡੇ ਕੋਲ ਉਹ ਵੀ ਹੈ ਕਿ ਜਿਨ੍ਹਾਂ ਨੂੰ ਪਰਿਵਾਰਾਂ ਨੇ ਸੰਗਲਾਂ ਨਾਲ ਬੰਨਿਆ ਹੋਇਆ ਸੀ। ਬਾਕੀ ਕੀੜਿਆਂ ਵਾਲੇ ਬੰਦਿਆਂ ਨੂੰ ਦੇਖ ਕੇ ਤਾਂ ਮਤਲਬ ਬੜਾ ਦੁੱਖ ਲੱਗਦਾ ਵੀ ਸਾਡੇ ਪੰਜਾਬ 'ਚ ਇਦਾਂ ਦੇ ਬੰਦੇ ਹੀ ਨਹੀਂ ਹੋਣੇ ਚਾਹੀਦੇ ਤੇ ਪਰ ਸਾਡੇ ਇਹ ਹਾਲਾਤ ਅੱਜ ਬਣੇ ਪਏ ਨੇ ਜੀ। ਸਾਡੇ ਕੋਲ ਇਹੋ ਜਿਹਾ ਕੋਈ ਸਰੀਰ ਦਾ ਪਾਰਟ ਨਹੀਂ ਜਿੱਥੇ ਕੀੜਿਆਂ ਵਾਲੇ ਬੰਦੇ ਨਾ ਮਿਲੇ ਹੋਣ ਜੀ। ਬਾਕੀ ਤੁਹਾਡਾ ਬਹੁਤ ਧੰਨਵਾਦ ਜੀ। ਤੁਸੀਂ ਜਦੋਂ ਵੀ ਕਦੇ ਪਟਿਆਲੇ ਆਏ, ਬਾਬਾ ਜੀ ਹੁਣੀ ਤਾਂ ਵੀਰ ਹੁਣੀ ਤਾਂ ਜਾਂਦੇ ਰਹਿੰਦੇ ਨੇ ਜੀ, ਤੁਸੀਂ ਕਦੇ ਆਇਓ lachkani ਪਿੰਡ, ਜ਼ਰੂਰ ਤੁਸੀਂ ਉਹਨਾਂ ਰੂਹਾਂ ਨਾਲ ਦਸ ਮਿੰਟ ਬਿਤਾਇਓ, ਉਹਨਾਂ ਨਾਲ ਜ਼ਰੂਰ ਤੁਸੀਂ ਉਹਨਾਂ ਨੂੰ ਮਿਲ ਕੇ ਜਾਇਓ। ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ lachkani ਪਿੰਡ ਆ ਜੀ। ਤੇ ਤੁਸੀਂ ਆਓਗੇ ਤੁਹਾਨੂੰ ਵੀ ਚੰਗਾ ਲੱਗੂਗਾ, ਕਿਉਂਕਿ ਆਪਾਂ ਬਹੁਤ ਥਾਵਾਂ ਤੇ ਜਾਂਦੇ ਹਾਂ, ਸਾਡੇ ਬੱਚਿਆਂ ਨੂੰ ਇਹ ਚੀਜ਼ਾਂ ਦਿਖਾਉਣੀਆਂ ਬਹੁਤ ਜ਼ਰੂਰੀ ਨੇ ਵੀ ਸਾਡੇ ਭੈਣ ਭਰਾ ਹੀ ਨੇ, ਇਹ ਕਿਸੇ ਹੋਰ ਗ੍ਰਹਿ ਤੋਂ ਨਹੀਂ ਆਏ ਹੈ- ਹੈਗੇ ਜੀ, ਇਹ ਸਾਡੇ ਹੀ ਭੈਣ ਭਰਾ ਨੇ। ਇਸ ਕਰਕੇ ਤੁਸੀਂ ਆਉਂਦੇ ਜਾਂਦੇ ਜ਼ਰੂਰ, ਤੁਸੀਂ ਵਧਾਈ ਦੇ ਪਾਤਰ ਹੋ, ਤੁਸੀਂ ਅੱਜ ਇਸ ਸਮਾਗਮ ਦੇ ਵਿੱਚ ਆਏ ਹੋ। ਮੈਂ ਤਾਂ ਬਹੁਤ ਵਧਾਈ ਦਿੰਦਾ ਨਗਰ ਨੂੰ, ਸਾਰੀ ਪੰਚਾਇਤ ਨੂੰ, ਗੁਰੂ ਘਰ ਦੀ ਕਮੇਟੀ ਨੂੰ, ਬਹੁਤ ਸਾਰਾ ਪਿਆਰ। ਮਹਾਰਾਜ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਤੁਸੀਂ ਇਹ ਉਪਰਾਲੇ ਨੂੰ ਹੋਰ ਵੱਡਾ, ਜਿਹੜੇ ਸਾਡੇ ਹੋਰ ਬੱਚੇ ਸਿੱਖੀ ਨਾਲ ਜੁੜ ਸਕਣ, ਕਿਉਂਕਿ ਅੱਜ ਅਸੀਂ ਮਨ ਸੱਚੇ ਵਾਲੀ ਦੌੜ 'ਚ ਉਲਝੇ ਪਏ ਹਾਂ। ਹਰੇਕ ਨੂੰ ਲੱਗਦਾ, ਮੈਨੂੰ ਵੀ ਇਹੀ ਲੱਗਦਾ ਸੀ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਵੀ ਮੇਰਾ ਤਾਂ ਮਨ ਸੱਚਾ, ਅੰਮ੍ਰਿਤ ਛਕਣ ਦੀ ਕੀ ਲੋੜ ਆ, ਕੇਸ ਦਾੜਾ ਰੱਖਣ ਦੀ ਕੀ ਲੋੜ ਆ। ਨਹੀਂ, ਪਰ ਮਨ ਸੱਚਾ ਤਾਂ ਇਦਾਂ ਦੇ ਕਾਰਜ ਕਰਕੇ ਹੀ ਹੋਊਗਾ। ਮਨ ਸੱਚਾ ਤਾਂ ਅੰਦਰ ਬਾਪੂ ਬੈਠਾ ਉਹਦੇ ਚਰਨਾਂ 'ਚ ਲੱਗ ਕੇ ਹੀ ਹੋਊਗਾ। ਮਨ ਸੱਚਾ ਗਲਤ ਕੰਮ ਕਰਕੇ ਨਹੀਂ ਹੋਣਾ, ਸ਼ਰਾਬ ਪੀ ਕੇ ਨਹੀਂ ਹੋਣਾ, ਗੁਰੂ ਤੋਂ ਦੂਰ ਹੋ ਕੇ ਕਦੇ ਮਨ ਸੱਚਾ ਨਹੀਂ ਹੋ ਸਕਦਾ। ਮਨ ਤਾਂ ਬੇਈਮਾਨ ਆ, ਮਨ ਤਾਂ ਗੰਦਾ ਜੀ। ਮਨ ਤਾਂ ਜਦੋਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਾਂਗੇ ਉਹਨੇ ਸੱਚਾ ਕਰਨਾ। ਇਸ ਕਰਕੇ ਸਾਨੂੰ ਸਿੱਖੀ ਨਾਲ ਜੁੜਨ ਦੀ ਬਹੁਤ ਲੋੜ ਆ। ਬਹੁਤ ਵਧੀਆ ਉਪਰਾਲਾ ਬਾਬਾ ਜੀ ਤੁਹਾਡਾ, ਬਹੁਤ ਵਧਾਈ ਦੇ ਪਾਤਰ ਹੋ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਜੇ ਕੋਈ ਗਲਤੀ ਹੋ ਗਈ ਮਾਫੀ ਦਿਓ, ਹੱਸਦੇ ਵਸਦੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਤਿ ਸ੍ਰੀ ਅਕਾਲ।
ਫਤਿਹ। ਬਾਈ ਬਾਬਾ ਜੀ।
ਸਤਿਕਾਰਯੋਗ ਪਿੰਡ ਦੀ ਸੰਗਤ, ਅਸੀਂ ਸਾਡੇ ਪਿੰਡ ਸਮਾਨਪੁਰ ਦੇ ਵਿੱਚ ਸਾਡੇ ਪਾਲ ਸਿੰਘ ਖਰੋੜ ਜੀ ਤੇ ਸਾਡੇ ਸੋਨੀ ਵੀਰ ਦਾ ਅਸੀਂ ਬਹੁਤ ਬਹੁਤ ਸਵਾਗਤ ਦਿਲੋਂ ਕਰਦੇ ਹਾਂ। ਸਾਡਾ ਸਾਰਾ ਪਿੰਡ ਦਾ ਤੁਹਾਡੇ ਵਾਸਤੇ ਨਮਣਾ ਸਾਡਾ ਸਾਡਾ ਤਾਂ। ਤੇ ਦੂਜੀ ਮੈਂ ਗੱਲ ਇਹ ਕਰ ਰਿਹਾ ਸੀਗਾ ਕਿ ਅਸੀਂ ਸਾਡੇ ਪਿੰਡ ਦਾ ਤਾਂ ਇਹਨਾਂ ਨੇ ਪੁੱਤ ਸਾਂਭਿਆ ਹੋਇਆ ਉੱਥੇ, ਸਾਡਾ ਤੇ ਫਰਜ਼ ਜ਼ਰੂਰ ਬਣਦਾ ਕਿ ਆਪਾਂ ਇਹਨਾਂ ਨੂੰ ਜੋ ਉਹਨਾਂ ਬਿਲਡਿੰਗ ਬਣਾਉਣੀ ਹੈ ਉੱਥੇ ਉੱਥੇ ਇਹਨਾਂ ਨੇ ਹੋਰ ਬਹੁਤ ਵੱਡੇ ਵੱਡੇ ਕਾਰਜ ਕਰਨੇ ਨੇ ਇਹਨਾਂ ਨੇ। ਆਪਾਂ ਸਮਾਨਪੁਰ ਦਾ ਆਪਣਾ ਖਾਸ ਫਰਜ਼ ਬਣਦਾ ਕਿ ਆਪਾਂ ਇਹਨਾਂ ਦੀ ਵਿੱਤੀ ਤੌਰ ਤੇ ਮਦਦ ਕਰੀਏ। ਅੱਜ ਸਾਡੇ ਤੋਂ ਜਿੰਨਾ ਕੁ ਸਰਿਆ, ਅਸੀਂ ਸਾਡੀ ਸ- ਭਲਾਈ ਸੁਸਾਇਟੀ ਵੱਲੋਂ ਅਸੀਂ ਇਹਨਾਂ ਦਾ ਕਰਾਂਗੇ ਮਾਣ ਤਾਣ ਜਿੰਨਾ ਵੀ ਬਣਦਾ। ਤੇ ਸ- ਜਿਵੇਂ ਵੀ- ਵੀਰ ਜੀ ਨੇ ਕਿਹਾ, ਉੱਥੇ ਜਾ ਕੇ ਆਪਣਾ ਇੱਕ ਵਾਰੀ ਫਰਜ਼ ਬਣਦਾ ਕਿ ਆਪਾਂ ਉਹ ਚੀਜ਼ ਨੂੰ ਦੇਖੀਏ।
ਹਾਂ,
ਅਸੀਂ ਪਿੰਡ ਦੇ ਵਿੱਚ ਕਿਸੇ ਪੋਲੀਟਿਕਸ ਬੰਦੇ ਨੂੰ ਨਹੀਂ ਬੁਲਾਇਆ, ਅਸੀਂ ਰੱਬੀ ਰੂਪ ਬੰਦੇ ਨੂੰ ਬੁਲਾਇਆ, ਜਿਹੜਾ ਕਿ ਇਨਸਾਨ ਦਾ ਦਰਦ ਸਮਝ ਕੇ ਆਪ ਉੱਥੇ ਖੜ ਕੇ ਉਹਨਾਂ ਦੀ ਜ਼ਿੰਦਗੀ ਨੂੰ ਬਦਲਿਆ ਵੀਰ ਦਾ। ਤੇ ਵੀਰ ਜੀ ਦੇ ਨਾਂ ਤੇ ਇੱਕ ਵਾਰੀ ਜ਼ੋਰ ਦੀ ਸਾਰੇ ਜਿਹੜੇ ਤਾੜੀ ਮਾਰ ਦਿਓ।
ਬਹੁਤ ਧੰਨਵਾਦ ਜੀ। ਹਾਂਜੀ ਹਾਂਜੀ।
ਸਰਪੰਚ ਸਾਹਿਬ ਪਾਓ।
ਬੋਲੇ ਸੋ ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸ੍ਰੀ ਅਕਾਲ।
ਸੋਨੀ, ਨੇੜੇ ਨੂੰ ਹੋ ਜਾ ਵੀਰੇ, ਨੇੜੇ।
ਬੋਲੇ ਸੋ ਨਿਹਾਲ।
ਨਹੀਂ ਨਹੀਂ ਬਾਬਾ ਜੀ, ਬਾਬਾ ਜੀ, ਮੇਰੀ ਬੇਨਤੀ ਸੁਣ, ਮੇਰੀ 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 ਗੱਲ ਤਾਂ ਸੁਣੋ।
ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਆ ਠੀਕ ਹੈ, ਆ ਠੀਕ ਹੈ, ਆ ਠੀਕ ਹੈ। ਅੱਛਾ, ਐਵੇਂ ਥੋੜਾ ਥੋੜਾ ਨੀਵਾਂ ਕਰ ਲਓ ਜੀ।
ਥੋੜਾ ਨੀਵਾਂ ਕਰ ਲਓ।
ਸੋਨੀ, ਉਰੇ ਨੂੰ ਆ ਜਾ ਵੀਰੇ, ਉਰੇ ਨੂੰ ਆ ਵੀਰੇ।
ਇੱਥੇ ਹੁੰਦਾ।
ਉਹਨੂੰ ਉਹੀ ਜ਼ਿੰਦਗੀ ਦੁਬਾਰਾ ਤੋਂ ਮਹਾਰਾਜ ਮੋੜਨ। ਆਪਾਂ ਆਪਾਂ ਮਿਹਨਤ ਕਰਦੇ ਰਹਾਂਗੇ ਜੀ, ਦਵਾਈ ਦੇ ਨਾਲ ਇਲਾਜ ਉਹਦਾ ਜਿਹੜਾ ਚੱਲਦਾ ਰਹਿਣਾ। ਗੁਰੂ ਸਾਹਿਬ ਕਿਰਪਾ ਕਰਨ। ਧੰਨਵਾਦ ਵੀਰੇ। ਹਾਂਜੀ ਸੰਗਤ ਜੀ, ਹੁਣ ਪਾ ਦਈਏ ਚਾਲੇ ਜੀ।
ਹਾਂ ਜੀ,
ਬਾਪੂ ਕਿੱਥੇ ਨੇ? ਬਾਪੂ ਜੀ ਬੈਠੋ ਫਿਰ ਵਿੱਚ ਆ ਜਾਓ ਫਿਰ।
ਜੋੜਾ ਲਾ ਕੇ ਵਿਆਹ ਕਰ ਚੰਗਾ।
ਨਹੀਂ, ਜਿੱਦਾਂ ਮਰਜ਼ੀ ਬਹਿ ਜਾਓ, ਥੱਲੇ ਬੈਠ ਸੋਨੀ, ਥੱਲੇ ਹੋ ਵੀਰੇ, ਥੱਲੇ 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 ਥੱਲੇ,
ਹੈ।
ਥੱਲੇ ਬੈਠ, ਜੋੜਾ ਲਾ ਲੈ, ਜੋੜਾ ਲਾ ਲੈ।
ਉਰੀ ਥੱਲੇ ਹੋ ਜਾ। ਹਾਂ, ਥੱਲੇ ਚੌਂਕੜੀ ਮਾਰੋ, ਜੋੜੇ ਤਾਰ ਲਓ, ਐਂ ਚੌਂਕੜੀ ਮਾਰ ਲਓ, ਕੋਈ ਨਾ ਹੋਵੋ ਜੀ।
ਹਾਂ, ਇਹ ਨਾ ਬਾਬੇ ਥੱਲੇ ਬਣਵਾ ਕੇ ਬਕਸਾ ਜੋੜਾ, ਹਾਂ, ਉਹਦੇ ਚ ਪਾ ਕੇ।
ਹਾਂ, ਬਕਸਾ ਬਣਵਾਵਾਂਗੇ ਥੱਲੇ।
ਪਾਲਕੀ ਸਾਹਿਬ ਨੇ ਨਹੀਂ, ਪਾਲਕੀ ਸਾਹਿਬ ਤੇ ਮੈਨੂੰ ਪਤਾ ਜੀ।
ਦੇਖੋ ਡਰਾਈਵਰ ਬੰਦਾ ਕਹਿੰਦਾ ਥੱਲੇ ਬਕਸਾ ਬਣਾਉਣਾ। ਹਾਂ, ਨਹੀਂ ਠੀਕ ਆ, ਬੈਠੋ ਬੈਠੋ ਤੁਸੀਂ, ਬਕਸਾ ਬਣਾਵਾਂਗੇ ਜੀ ਆਪਾਂ ਅੱਗੇ ਜਾ ਕੇ।
ਹਾਂ, ਜੁੱਤੀ ਜੋੜਾ ਥੱਲੇ ਲਾਇਆ।
ਹਾਂ, ਆ ਜਾਓ ਇੱਥੇ ਸ਼ੇਰੇ ਵੀਰੇ, ਇੱਥੇ ਢੂਲ ਲਵਾਓ ਬਾਪੂ ਨੂੰ।
ਇਹ ਬਾਬਾ ਜੀ ਨੂੰ ਤਾਂ ਗੱਡੀ ਬਚ ਗਈ ਸੀ ਵੀ
ਵਾਹਿਗੁਰੂ।
ਆਹੋ,
ਕਟਾਨੂੰ ਨਾ ਚੜ ਦੇ
ਹਾਂ ਹਾਂ ਹਾਂ, ਬਹਿ ਜਾ ਬਹਿ ਜਾ ਬਹਿ ਜਾ।
ਬਹਿ ਜਾ ਚੁੱਪ ਕਰਕੇ, ਜਿੰਨੇ ਕੁ ਜੋਗਾ ਹੈਗਾ।
ਕੀ ਕਹਿੰਦਾ ਸੋਨੀ?
ਮੈਂ ਬਹਿ ਜਾ ਜਿੰਨੇ ਕੁ ਜੋਗਾ ਹੈਗਾ।
ਕਟਾ
ਸੋਨੀ, ਕੋਈ ਹੋਰ ਗੱਲ?
ਹੈ, ਇਹ ਪਹਾੜੀ ਰਾਜੇ ਦੀਆਂ ਗੱਲਾਂ ਕਰਦਾ ਈ, ਪਹਾੜੀ ਰਾਜ।
ਸ਼ੇਰੇ ਗੱਲਾਂ ਦੇਖ ਲੈ ਕਹੀ ਛੱਡਦਾ ਨਾ। ਕੌਣ? ਅੱਛਾ,
ਹਾਂ,
ਹੋਰ ਕੋਈ ਸੋਨੀ ਗੱਲ?
ਮੈਂ ਮੈਂ ਹੱਥ 'ਚ ਫੜਦਾ ਇਹਨੂੰ।
ਨਹੀਂ, ਤੂੰ ਬਟਨ ਦੱਬ ਦੇਂਗਾ, ਤੂੰ ਕਰ ਗੱਲ ਕਰ ਬਸ।
ਤੇ ਮੈਨੂੰ ਮੋਬਾਈਲ ਬਾਬਾ ਜੀ।
ਕੋਈ ਮਜ਼ਾਕ ਵਾਲੀ ਗੱਲ ਲੈ ਇਹਦੇ ਨਾਲ ਕਰਾਓ ਜੀ ਗੱਲ।
ਹਾਂ,
ਕਰ ਪਾਪਾ ਗੱਲ।
ਨਹੀਂ, ਮੋਬਾਈਲ ਤਾਂ ਚਾਹੀਦਾ ਕੋਲ।
ਲੈ ਕੇ ਦਿਓ ਮੋਬਾਈਲ।
ਮੋਬਾਈਲ ਲੈ ਦੇਣੇ।
ਉਹ ਲੱਗੀ ਹੁਣ ਸਿਰ ਦੀ ਲੱਗੀ ਬਾਬਾ ਜੀ, ਕਥਾ ਹੁੰਦੀ ਆਪਣੇ ਬਾਪੇ।
ਹਾਂ,
ਠੀਕ ਹੈ, ਫਿਰ ਵੀ ਜੀ ਲੱਗਾ ਰਹਿੰਦਾ, ਆਪਾਂ ਸੁਣਨੇ ਪਾਠ।
ਹੂੰ।
ਵਾਹਿਗੁਰੂ ਵਾਹਿਗੁਰੂ।
ਚਲੋ ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਆ ਬੇਟਾ ਜੀ,
ਏ ਸੋ ਨਿਹਾਲ।
ਸਤਿ ਸ਼੍ਰੀ ਅਕਾਲ।